ਇੱਕ ਵਾਰ ਦੀ ਗੱਲ ਹੈ, ਵਿਸਾਖੀ ਦੀ ਸੰਗਰਾਂਦ ਨੂੰ ਸੰਗਤਾਂ ਦੂਰ ਦੂਰ ਤੋਂ ਬੜੇ ਉਤਸ਼ਾਹ ਨਾਲ ਸਤਿਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਅਨੰਦਪੁਰ ਸਾਹਿਬ ਪੁੱਜੀਆਂ। ਸਤਿਗੁਰੂ ਜੀ ਦਾ ਦੀਵਾਨ ਭਰਪੂਰ ਹੋ ਕੇ ਸਜ ਰਿਹਾ ਹੈ। ਸੰਗਤਾਂ ਆਉਂਦੀਆਂ ਹਨ, ਚਰਨਾਂ ਤੇ ਮੱਥਾ ਟੇਕ ਕੇ ਭੇਟਾਂ ਅਰਪਣ ਕਰਦੀਆਂ ਹਨ। ਇੱਕ ਸਿੱਖ ਤੇ ਸਿੱਖਣੀ ਨੇ ਆਣ ਕੇ ਬੜੇ ਪ੍ਰੇਮ ਨਾਲ ਮੱਥਾ ਟੇਕਿਆ ਅਤੇ ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀਓ, ਆਪ ਜੀ ਨੇ ਸਾਨੂੰ ਇੱਕ ਪੁੱਤਰ ਬਖਸ਼ਿਆ ਹੈ। ਉਹ ਚੰਗੇ ਘਰ ਵਿਆਹਿਆ ਹੋਇਆ ਹੈ, ਪਰ ਕੁਝ ਮਸਤ ਜਿਹੀ ਹਾਲਤ ਵਿੱਚ ਰਹਿੰਦਾ ਹੈ, ਜਿਸ ਕਰਕੇ ਆਪਣੀ ਘਰਵਾਲੀ ਨਾਲ ਬੋਲਦਾ ਚੱਲਦਾ ਨਹੀਂ। ਅਸੀਂ ਬੜਾ ਸਮਝਾਉਂਦੇ ਹਾਂ, ਪਰ ਉਹ ਅੱਗਿਓਂ ਨਿਰਮੋਹੀਆਂ ਵਾਂਗ ਬੋਲਦਾ ਹੈ, ਕਹਿੰਦਾ ਹੈ ਮੈਂ ਫਕੀਰੀ ਧਾਰਨ ਕਰਕੇ ਬਾਹਰ ਨਿਕਲ ਜਾਣਾ ਹੈ। ਸਤਿਗੁਰੂ ਜੀ ਨੇ ਉਹਨਾਂ ਦੀ ਗੱਲ ਸੁਣ ਕੇ ਫਰਮਾਇਆ, ਹੁਣੇ ਹੀ ਉਸ ਨੂੰ ਸਾਡੇ ਪਾਸ ਲੈ ਕੇ ਆਓ। ਅੱਗੇ ਵੀਡੀਓ ਹੋਰ ਸੁਣਨ ਵਾਸਤੇ ਆਪ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰੋ ਜੀ। ਜਦ ਲੜਕੇ ਦੇ ਮਾਤਾ-ਪਿਤਾ ਉਸ ਨੂੰ ਗੁਰੂ ਜੀ ਪਾਸ ਲੈ ਆਏ ਤਾਂ ਆਪ ਜੀ ਨੇ ਉਸ ਨੂੰ ਪੁੱਛਿਆ, ਭਾਈ ਤੇਰੇ ਮਾਤਾ-ਪਿਤਾ ਕੀ ਕਹਿੰਦੇ ਹਨ? ਤੂੰ ਘਰ ਤੋਂ ਉਦਾਸ ਕਿਉਂ ਰਹਿੰਦਾ ਹੈ? ਤੇਰੀ ਅਜੇ ਅਠਾਰਾਂ ਸਾਲ ਦੀ ਉਮਰ ਹੈ, ਤੈਨੂੰ ਹੁਣੇ ਜਵਾਨੀ ਵਿੱਚ ਵੈਰਾਗ ਕਿਵੇਂ ਲੱਗ ਗਿਆ? ਲੜਕੇ ਨੇ ਉੱਤਰ ਦਿੱਤਾ, ਜੀ ਤੁਸੀਂ ਸਭ ਕੁਝ ਜਾਣਦੇ ਹੋ, ਫਿਰ ਵੀ ਮੈਂ ਦੱਸਦਾ ਹਾਂ ਕਿ ਮੇਰਾ ਨਾਮ ਆਨੰਦ ਸਿੰਘ ਹੈ। ਮੈਂ ਤੁਹਾਡਾ ਸਿੱਖ ਹਾਂ। ਮੈਨੂੰ ਆਨੰਦ ਸਾਹਿਬ ਦੀ ਤੁਕ ਪੜ੍ਹ ਕੇ ਵੈਰਾਗ ਹੋ ਗਿਆ। ਤੁਕ ਇਹ ਹੈ: ਏ ਮਨ ਪਿਆਰਿਆ ਤੂੰ ਸਦਾ ਸੱਚ ਸਮਾਲੇ, ਇਹ ਕੁਟੰਬ ਤੂੰ ਜੇ ਦੇਖਦਾ ਚੱਲੈ ਨਾਹੀ ਤੇਰੇ ਨਾਲੇ। ਸਾਥ ਤੇਰੇ ਚੱਲੈ ਨਾਹੀ ਤਿਸ ਨਾਲ ਕਿਉ ਚਿਤ ਲਾਈਐ। ਐਸਾ ਕੰਮ ਮੂਲੇ ਨਾ ਕੀਜੈ ਜਿਤ ਅੰਤ ਪਛੁਤਾਈਐ। ਇੱਥੋਂ ਮੈਨੂੰ ਇਹ ਸਮਝ ਪਈ ਕਿ ਇਹ ਸਭ ਸੰਬੰਧੀ ਝੂਠੇ ਹਨ, ਕੋਈ ਨਾਲ ਨਹੀਂ ਜਾਣਾ, ਨਾ ਕਿਸੇ ਨੇ ਅੰਤ ਸਮੇਂ ਸਹਾਈ ਹੋਣਾ ਹੈ। ਇਹਨਾਂ ਦਾ ਮੋਹ ਕਰਨਾ ਠੀਕ ਨਹੀਂ ਹੈ, ਅੰਤ ਨੂੰ ਪਛਤਾਉਣਾ ਪੈਂਦਾ ਹੈ। ਮੈਨੂੰ ਇਸ ਗੱਲ ਦੀ ਵਿਚਾਰ ਕਰਕੇ ਜਗਤ ਦਾ ਕੋਈ ਮੋਹ ਨਹੀਂ ਫੁਰਦਾ। ਸਭ ਖਾਣਾ, ਹੱਸਣਾ, ਸੌਣਾ ਭੁੱਲ ਗਿਆ ਹੈ। ਪਰ ਇਹ ਲੋਕ ਕਹਿੰਦੇ ਹਨ ਕਿ ਮੈਨੂੰ ਕਿਸੇ ਭੂਤ ਪ੍ਰੇਤ ਦਾ ਛਾਇਆ ਪੈ ਗਿਆ ਹੈ। ਸਤਿਗੁਰੂ ਜੀ ਨੇ ਆਨੰਦ ਸਿੰਘ ਦੇ ਮਾਤਾ-ਪਿਤਾ ਨੂੰ ਕਿਹਾ ਕਿ ਇਸ ਨੂੰ ਕੋਈ ਛਾਇਆ ਰੋਗ ਨਹੀਂ ਹੈ, ਇਸ ਨੂੰ ਸਾਡੇ ਪਾਸ ਛੱਡ ਦਿਓ, ਇਸ ਨੂੰ ਅਸੀਂ ਠੀਕ ਕਰ ਲਵਾਂਗੇ। ਤੁਹਾਡੇ ਘਰ ਇੱਕ ਹੋਰ ਪੁੱਤਰ ਦੀ ਬਖਸ਼ਿਸ਼ ਹੋਵੇਗੀ, ਤੁਸੀਂ ਨਿਸ਼ਚਾ ਕਰਕੇ ਘਰ ਬੈਠੋ। ਜਦ ਆਨੰਦ ਸਿੰਘ ਦੇ ਮਾਤਾ-ਪਿਤਾ ਆਪਣੇ ਘਰ ਨੂੰ ਚਲੇ ਗਏ ਤਾਂ ਗੁਰੂ ਜੀ ਨੇ ਉਸ ਨੂੰ ਸੱਦ ਕੇ ਆਖਿਆ, ਆਨੰਦ ਸਿਆਂ, ਤੈਨੂੰ ਅਸੀਂ ਪੂਰਨ ਵਿਰਕਤ ਬੈਰਾਗੀ ਦੀ ਸਾਖੀ ਸੁਣਾਉਂਦੇ ਹਾਂ, ਫਿਰ ਗ੍ਰਸਤੀਆਂ ਦੀ ਸੁਣਾਵਾਂਗੇ। ਦੋਹਾਂ ਵਿੱਚੋਂ ਜਿਹੜਾ ਮਾਰਗ ਤੈਨੂੰ ਚੰਗਾ ਲੱਗੇ ਉਹ ਧਾਰਨ ਕਰ ਲਵੀਂ। ਧਰਮ ਇੱਕ ਉੱਤਮ ਸਿੱਖਿਆ। ਉਸ ਨੂੰ ਫਿਰ ਗੁਰੂ ਜੀ ਨੇ ਇੱਕ ਸਾਖੀ ਸੁਣਾਈ ਕਿ ਇੱਕ ਤਪਸਵੀ ਕਿਸੇ ਪਿੰਡ ਦੇ ਨੇੜੇ ਕੁਟੀਆ ਵਿੱਚ ਬੈਠਾ ਤਪ ਕਰਦਾ ਸੀ। ਕਿਸੇ ਤੋਂ ਮੰਗਦਾ ਕੁਝ ਨਹੀਂ ਸੀ। ਉੱਥੇ ਬੈਠੇ ਨੂੰ ਹੀ ਜੋ ਕੁਝ ਖਾਣ ਪੀਣ ਨੂੰ ਕੋਈ ਦੇ ਜਾਂਦਾ ਸੀ, ਉਸ ਉੱਤੇ ਹੀ ਸੰਤੋਖ ਰੱਖਦਾ ਸੀ ਅਤੇ ਉਸ ਨੂੰ ਈਸ਼ਵਰ ਦਾ ਦਿੱਤਾ ਜਾਣ ਕੇ ਖਾਂਦਾ ਸੀ। ਇੱਕ ਵਾਰ ਸੱਤ ਦਿਨ ਬੀਤ ਗਏ, ਪਰ ਕੁਝ ਖਾਣ ਪੀਣ ਵਾਸਤੇ ਉਸ ਨੂੰ ਪ੍ਰਾਪਤ ਨਾ ਹੋਇਆ। ਜਦ ਉਸ ਨੂੰ ਪ੍ਰਾਪਤ ਹੋਇਆ ਤਾਂ ਉਸਨੇ ਸੋਚਿਆ ਕਿ ਮੇਰੇ ਤੇ ਪਰਮਾਤਮਾ ਨੇ ਕ੍ਰੋਧ ਕੀਤਾ ਹੈ ਕਿ ਇਸ ਨੂੰ ਹੱਥ ਪੈਰ ਦਿੱਤੇ ਹਨ, ਪਰ ਇਹ ਆਪਣੇ ਪੇਟ ਪਾਲਣ ਵਾਸਤੇ ਵੀ ਉੱਦਮ ਨਹੀਂ ਕਰਦਾ। ਇਹ ਗੱਲ ਨਿਸ਼ਚੈ ਕਰਕੇ ਉਸ ਨੇ ਪਿੰਡ ਵਿੱਚੋਂ ਭਿੱਖਿਆ ਮੰਗ ਕੇ ਖਾਣ ਦੀ ਵਿਚਾਰ ਬਣਾ ਲਈ। ਫਿਰ ਉਸਨੇ ਵਿਚਾਰਿਆ ਕਿ ਗ੍ਰਸਤੀਆਂ ਦੇ ਘਰੋਂ ਸਾਧੂ ਭੇਸ ਤੋਂ ਬਿਨਾਂ ਮੰਗ ਕੇ ਖਾਣਾ ਠੀਕ ਨਹੀਂ ਹੈ। ਇਸ ਵਾਸਤੇ ਉਸਨੇ ਗਲ ਗੋਦੜੀ ਪਾ ਲਈ ਅਤੇ ਹੱਥ ਵਿੱਚ ਸੋਟੀ ਤੇ ਤੁੰਬਾ ਫੜ ਕੇ ਪਿੰਡ ਵਿੱਚ ਮੰਗਣਾ ਸ਼ੁਰੂ ਕਰ ਦਿੱਤਾ। ਜੈਸਾ ਕੋਈ ਭੋਜਨ ਜਾਂ ਦੁੱਧ ਆਦਿਕ ਦੇਵੇ, ਉਹੀ ਲੈ ਲਵੇ। ਕਿਸੇ ਦੇ ਘਰ ਅੱਗੇ ਬਹੁਤਾ ਨਾ ਠਹਿਰੇ ਤੇ ਨਾ ਕਿਸੇ ਤੋਂ ਪਹਿਲਾਂ ਪੱਕਾ ਹੋਇਆ ਅੰਨ ਲਵੇ। ਇਸਤਰੀ ਅਤੇ ਬੱਚੇ ਦਾ ਹੱਥ ਆਪਣੇ ਹੱਥ ਜਾਂ ਸਰੀਰ ਨਾਲ ਛੂਹਣ ਨਾ ਦੇਵੇ। ਐਰੇ ਗੈਰੇ ਦੇ ਘਰੋਂ ਲੈ ਕੇ ਖਾਂਦਾ ਵੀ ਨਹੀਂ ਸੀ, ਕਿਉਂਕਿ ਸਿੱਖ ਅਤੇ ਸਾਧੂ ਨੂੰ ਸਭ ਕਿਸੇ ਦੇ ਘਰ ਦਾ ਜਿਸ ਦੀ ਰਹਿਤ ਦਾ ਪਤਾ ਨਾ ਹੋਵੇ, ਜਿਸ ਦੇ ਗੁਰਮੰਤਰ ਦਾ ਪਤਾ ਨਾ ਹੋਵੇ, ਪੱਕਾ ਹੋਇਆ ਭੋਜਨ ਖਾਣ ਨਾਲ ਬਹੁਤ ਘਾਟਾ ਪੈਂਦਾ ਹੈ। ਉਸ ਨੂੰ ਹਰੀ ਚਰਨਾਂ ਦੀ ਪ੍ਰੀਤੀ ਭੁੱਲ ਜਾਂਦੀ ਹੈ। ਇਹ ਗੱਲਾਂ ਵਿਚਾਰ ਕੇ ਤਪਸਵੀ ਨਗਰ ਵਿੱਚ ਮੰਗਣ ਗਿਆ। ਅੱਗੇ ਇੱਕ ਸ਼ਾਹੂਕਾਰ ਦੇ ਘਰ ਬੜਾ ਭਾਰਾ ਜੱਗ ਲੱਗਾ ਹੋਇਆ ਸੀ। ਭੋਜਨ ਖਾਣ ਵਾਲਿਆਂ ਦੀ ਬੜੀ ਭੀੜ ਸੀ ਅਤੇ ਲੋਕਾਂ ਨੂੰ ਫੜ ਫੜ ਕੇ ਸ਼ਾਹੂਕਾਰ ਦੇ ਬੰਦੇ ਭੋਜਨ ਜ਼ੋਰੋ-ਜ਼ੋਰੀ ਛਕਾਉਂਦੇ ਸਨ। ਤਪਸਵੀ ਉੱਥੇ ਜਾ ਕੇ ਦਰਵਾਜ਼ੇ ਅੱਗੇ ਖੜ੍ਹਾ ਹੋ ਗਿਆ, ਪਰ ਉਸ ਨੂੰ ਕਿਸੇ ਨੇ ਸਵੇਰ ਤੋਂ ਸ਼ਾਮ ਤੱਕ ਖੜ੍ਹੇ ਨੂੰ ਰੋਟੀ ਨਾ ਦਿੱਤੀ। ਜਦ ਰਾਤ ਪੈ ਗਈ ਤਾਂ ਤਪਸਵੀ ਵਾਪਸ ਆਪਣੀ ਕੁਟੀਆ ਵਿੱਚ ਆ ਗਿਆ। ਜਦ ਅੱਧੀ ਰਾਤ ਹੋਈ ਤਾਂ ਦੇਵਤਿਆਂ ਦੇ ਭਿਆਨਕ ਦੂਤ ਹੱਥਾਂ ਵਿੱਚ ਜਗਦੀਆਂ ਮਸ਼ਾਲਾਂ ਲੈ ਕੇ ਆਏ। ਤਪਸਵੀ ਨੂੰ ਕਹਿਣ ਲੱਗੇ, ਸਾਨੂੰ ਤੇਰੇ ਪਾਸ ਦੇਵਤਿਆਂ ਨੇ ਭੇਜਿਆ ਹੈ। ਮਹਾਰਾਜ ਦਾ ਹੁਕਮ ਹੋਇਆ ਹੈ ਕਿ ਪਿੰਡ ਦੇ ਉਸ ਸ਼ਾਹੂਕਾਰ ਦਾ ਘਰ ਸਾੜ ਦਿਓ, ਜਿਸ ਘਰ ਤੋਂ ਸੰਤ ਭੁੱਖੇ ਹੀ ਵਾਪਸ ਆਏ ਹਨ ਅਤੇ ਜਿਸ ਘਰ ਕਿਸੇ ਨੇ ਸੰਤਾਂ ਨੂੰ ਸਤਿਕਾਰ ਨਾਲ ਬੁਲਾਇਆ ਵੀ ਨਹੀਂ, ਉਹ ਉਜਾੜਨ ਯੋਗ ਹੈ। ਹੁਣ ਚਲੋ ਸਾਡੇ ਅੱਗੇ ਚੱਲ ਕੇ ਸਾਨੂੰ ਉਸ ਸ਼ਾਹੂਕਾਰ ਦਾ ਘਰ ਵਿਖਾਵੋ। ਤਪਸਵੀ ਮਹਾਤਮਾ ਨੇ ਕਿਹਾ, ਇਹ ਮੁਆਤਾ ਮੈਨੂੰ ਫੜਾ ਦਿਓ। ਜਦ ਦੂਤਾਂ ਨੇ ਇੱਕ ਮੁਆਤਾ ਤਪਸਵੀ ਨੂੰ ਫੜਾਇਆ ਤਾਂ ਉਸ ਨਾਲ ਦੂਤਾਂ ਨੂੰ ਹੀ ਸਾੜਨ ਲੱਗਾ। ਜਦ ਦੂਤਾਂ ਨੇ ਪੁੱਛਿਆ ਕਿ ਸਾਨੂੰ ਕਿਉਂ ਸਾੜਦੇ ਹੋ, ਤਾਂ ਮਹਾਤਮਾ ਨੇ ਕਿਹਾ, ਜਿਸ ਪ੍ਰਭੂ ਨੇ ਤੁਹਾਨੂੰ ਸ਼ਾਹੂਕਾਰ ਦਾ ਘਰ ਸਾੜਨ ਵਾਸਤੇ ਭੇਜਿਆ ਹੈ, ਉਹ ਜੇ ਚਾਹੁੰਦਾ ਤਾਂ ਸ਼ਾਹੂਕਾਰ ਦਾ ਮਨ ਵੀ ਪ੍ਰੇਰ ਸਕਦਾ ਸੀ। ਇਸ ਵਾਸਤੇ ਸ਼ਾਹੂਕਾਰ ਦਾ ਕੋਈ ਦੋਸ਼ ਨਹੀਂ ਹੈ, ਇਹ ਮੇਰੇ ਆਪਣੇ ਭਾਗਾਂ ਦਾ ਦੋਸ਼ ਹੈ। ਉਸ ਜਿਸ ਅਨੁਸਾਰ ਪ੍ਰਭੂ ਨੇ ਸ਼ਾਹੂਕਾਰਾਂ ਨੂੰ ਪ੍ਰੇਰਣਾ ਕਰਕੇ ਮੈਨੂੰ ਭੋਜਨ ਨਹੀਂ ਦਵਾਇਆ, ਜੈਸਾ ਕਿ ਹੁਕਮ ਹੈ। ਦੱਦੈ ਦੋਸ਼ ਨਾ ਦਿਉ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਦੂਤਾਂ ਨੇ ਜਾ ਕੇ ਜਦ ਇਹ ਵਾਰਤਾ ਪ੍ਰਭੂ ਜੀ ਨੂੰ ਦੱਸੀ ਤਾਂ ਉਹਨਾਂ ਨੇ ਪ੍ਰਸੰਨ ਹੋ ਕੇ ਤਪਸਵੀ ਮਹਾਤਮਾ ਨੂੰ ਵਿਮਾਨ ਵਿੱਚ ਮੰਗਵਾ ਕੇ ਆਪਣੇ ਸੱਚਖੰਡ ਵਿੱਚ ਵਾਸ ਦੇ ਦਿੱਤਾ। ਸਤਿਗੁਰੂ ਜੀ ਨੇ ਫਰਮਾਇਆ, ਭਾਈ ਆਨੰਦ ਸਿਆਂ, ਜੇ ਤੇਰੀ ਇੱਛਾ ਵਿਰਕਤੀ ਬਣਨ ਦੀ ਹੈ ਤਾਂ ਐਸਾ ਬਣ ਜੈਸਾ ਕਿ ਤਪਸਵੀ ਬਣਿਆ ਸੀ। ਵਿਰਕਤੀ ਬਣ ਕੇ ਫਿਰ ਤੈਨੂੰ ਕੋਈ ਲੋਭ, ਲਾਲਚ, ਤ੍ਰਿਸ਼ਨਾ ਇਸ ਮਾਰਗ ਤੋਂ ਹਟਾ ਨਾ ਸਕੇ। ਦੂਸਰਾ ਰਸਤਾ ਗ੍ਰਹਿਸਤ ਦਾ ਹੈ, ਜੇ ਤੂੰ ਇਸ ਨੂੰ ਧਾਰਨਾ ਹੋਵੇ ਤਾਂ ਉਹ ਵੀ ਚੰਗੀ ਤਰ੍ਹਾਂ ਸੁਣ ਲੈ। ਅੱਗੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਭਾਈ ਅਨੰਦ ਸਿੰਘ ਨੂੰ ਗ੍ਰਸਤੀ ਦਾ ਧਰਮ, ਭਾਵ ਕਿ ਗ੍ਰਸਤ ਜੀਵਨ ਕਿਵੇਂ ਜੀਣਾ ਹੈ, ਉਸ ਦੀ ਜਾਂਚ ਦੱਸੀ ਹੈ। ਅਗਰ ਆਪ ਜੀ ਇਸ ਵੀਡੀਓ ਦਾ ਦੂਸਰਾ ਪਾਰਟ ਸੁਣਨਾ ਚਾਹੁੰਦੇ ਹੋ, ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰੋ, ਤਾਂ ਜੋ ਪਹਿਲਾਂ ਹੀ ਤੁਹਾਡੇ ਕੋਲ ਇਸ ਵੀਡੀਓ ਦਾ ਨੋਟੀਫਿਕੇਸ਼ਨ ਆ ਸਕੇ। ਸੋ ਇਸ ਦਾ ਅਗਲਾ ਪਾਰਟ ਲੈ ਕੇ ਫਿਰ ਦੂਸਰੀ ਵੀਡੀਓ ਵਿੱਚ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।